ਮੈਂ ਕਹਿੰਦਾ ਵੀ ਇੰਨਾ ਵੱਡਾ ਧੋਖਾ ਕੀਤਾ ਇਹਨਾਂ ਨੇ, ਹੈਂ? ਕਿੰਨਾ ਝੂਠ ਮਾਰਿਆ ਜੋਬ ਵੱਲੋਂ। ਮੈਨੂੰ ਲੱਗਦਾ ਵੀ ਇਹਨੂੰ ਸਾਰਾ ਹੀ ਪਤਾ ਦੀਪ ਨੂੰ। ਦੀਪ,
ਹਾਂਜੀ, ਆਈ ਜੇ।
ਇੱਧਰ ਆਇਓ।
ਬੁਲਾਉਣ ਡੇ?
ਆ ਐਡਾ ਵੱਡਾ ਉਹਨਾਂ ਨੇ ਧੋਖਾ ਕੀਤਾ, ਮੈਨੂੰ ਲੱਗਦਾ ਸਾਰਾ ਕੁਝ ਪਤਾ ਤੈਨੂੰ। ਠੀਕ ਆ?
ਮੈਨੂੰ ਕੀ ਪਤਾ ਆ?
ਆ ਜੋਬ ਤੇ ਕਿਤੇ ਕਰਦਾ ਹੀ ਨਹੀਂ ਆ। ਹੂੰ ਤੂੰ ਵੀ ਲੁਕਾ ਰੱਖਿਆ ਵਾ।
ਮੇਰੀ ਸੁਣੋ ਗੱਲ, ਤੁਸੀਂ ਕਿੱਦਾਂ ਮੇਰੇ ਤੇ ਇਲਜ਼ਾਮ ਲਾਈ ਜਾਣ ਡੇ ਜੇ? ਮੈਨੂੰ ਕੁਝ ਨਹੀਂ ਗਾ ਪਤਾ ਹੈਗਾ। ਆ ਮੈਨੂੰ ਤਾਂ 2-3 ਦਿਨ ਹੀ ਹੋ ਗਏ ਆ, ਰੁਪਿੰਦਰ ਜੀ ਫੋਨ ਕਰਕੇ ਦੱਸਿਆ ਆ ਵੀ ਮੰਮੀ ਜੌਬ ਨਹੀਂ ਗਾ ਕਰਦੇ।
ਹੂੰ ਤੇ ਤੂੰ ਮੈਨੂੰ ਦੱਸਿਆ? ਮੈਂ ਉਹਨਾਂ ਨੂੰ ਫੋਨ ਕਰਨ ਡਿਆ, ਉਹ ਕਹਿੰਦੇ ਇਹਦੇ ਨਾਂ ਦਾ ਬੰਦਾ ਹੀ ਨਹੀਂ ਇੱਥੇ।
ਤੇ ਮੈਂ ਚਲੋ ਇਹ ਜ਼ਰੂਰ ਲੁਕਾ ਰੱਖਿਆ ਆ। ਮੈਂ ਕਹਿੰਦੀ ਹਾਂ ਵੀ ਚਲ ਕਿਤੇ ਨਾ ਕਿਤੇ ਤੁਸੀਂ ਇਹਦਾ ਕੰਮ ਜਿਹੜਾ ਸੈੱਟ ਕਰ ਦਿਓ, ਕਿਤੇ ਲੱਗ ਜੇ।
ਸੈੱਟ ਇਦਾਂ ਹੀ ਕਰਦੀ ਹੈ, ਜਦੋਂ ਕਿਤੇ ਜੌਬ ਹੀ ਨਹੀਂ ਕੀਤੀ, ਐਕਸਪੀਰੀਅੰਸ ਕੋਲ ਨਹੀਂਗਾ, ਕਿੱਦਾਂ ਉਹਨੂੰ ਲਾ ਦਈਏ? ਹੈਂ? ਮੈਂ ਉੱਥੇ ਫਰਮਾਇਸ਼ਾਂ ਕਰਨ ਡਿਆ, ਉਹਨੇ ਕਿਤੇ ਕੰਮ ਹੀ ਨਹੀਂ ਕੀਤਾ। ਗੱਲ ਸੁਣ ਲੈ ਮੇਰੀ, ਉਹਨਾਂ ਨੂੰ ਕਹਿ ਦੇ, ਰੁਪਿੰਦਰ ਨੂੰ ਵੀ ਦੱਸ ਦੀ ਵੀ ਜੇ ਤੇ ਕਿਤੇ ਤੇਰਾ ਸਰਦਾ ਠੀਕ ਆ, ਨਹੀਂ ਤੇ ਸਾਡੇ ਵੱਲ ਨਾ ਬਿਲਕੁਲ ਆਈ। ਅਸੀਂ ਕੋਈ ਰਿਸ਼ਤਾ ਨਹੀਂ ਰੱਖਣਾ ਇਹਨਾਂ ਨਾਲ, ਆਪਣੇ ਘਰ ਜਿੱਦਾਂ ਮਰਜ਼ੀ ਗੁਜ਼ਾਰਾ ਕਰਨ ਹੁਣ।
ਮੇਰੀ ਸੁਣੋ ਗੱਲ, ਸਾਡੀ ਧੀ ਦਾ ਕੰਮ ਆ, ਏਦਾਂ ਥੋੜੀ ਕਹੀਦਾ।
ਤੇ ਇਦਾਂ ਕਹੀਦਾ ਤੇ ਉਹ ਝੂਠ ਮਾਰ ਮਾਰ ਕੇ ਸਾਰੇ ਕੰਮ ਕਰਾਈ ਜਾਣੇ ਇੱਥੋਂ।
ਪਿਆਰ ਦੇ ਨਾਲ ਨਾ ਮੈਂ ਉਹਨੂੰ ਸਮਝਾਉਂਗੀ, ਠੀਕ ਆ? ਅਸੀਂ ਉਹਦੇ ਮਾਂ ਪਿਓ ਆ, ਅਸੀਂ ਇਹਦੇ ਨਾਲ ਕੋਈ ਹੱਲ ਕੱਢੀਏ ਕਿ ਅਸੀਂ ਇਹਦੇ ਨਾਲ ਗੁੱਸੇ ਹੋਣਾ ਆ?
ਇੰਨੇ ਮਹੀਨੇ ਹੋ ਗਿਆ ਵਿਆਹ ਨੂੰ, ਰੁਪਿੰਦਰ ਨੇ ਵੀ ਉਹਲਾ ਰੱਖਿਆ ਵਾ, ਉਹਨੇ ਕਿਉਂ ਨਹੀਂ ਦੱਸਿਆ ਸਾਨੂੰ?
ਮੈਂ ਮੰਨਨੀ ਆ, ਚਲੋ ਉਹਦੀ ਵੀ ਗਲਤੀ ਆ, ਪਰ ਮੈਂ ਕਹਿਣ ਡਈ ਕਿ ਅਸੀਂ ਸਿਆਣੇ ਬਣੀਏ, ਅਸੀਂ ਇਹਦੇ ਮਾਂ ਪਿਓ ਆ, ਸਮਝਾਈਏ ਉਹਨੂੰ।
ਮੈਂ ਕਰਦਾ ਨਾ ਇਹਦੇ ਨਾਲ ਵੀ ਗੱਲ, ਲਵਲੀ ਨੂੰ ਪੁੱਛਦਾ ਕਿ ਤੂੰ ਸਾਡੇ ਨਾਲ ਕਿਉਂ ਝੂਠ ਮਾਰੀ ਜਾਂਦਾ।
ਮੇਰੀ ਗੱਲ ਸੁਣੋ, ਮੇਰਾ ਮਨ ਨਾ ਖਰਾਬ ਕਰੋ। ਧੀ ਦਾ ਕੰਮ ਆ ਤੇ ਉਹਦੇ ਨਾਲ ਆਰਾਮ ਨਾਲ ਗੱਲ ਕਰਿਓ ਪ੍ਰਾਹੁਣੇ ਨਾਲ। ਇਹ ਨਾ ਹੋਵੇ ਮੁੜ ਕੇ ਸਾਡੀ ਕੁੜੀ ਵੀ ਘਰ ਬਿਠਾ ਦੇ।
ਉਹ ਆਪਣੇ ਘਰ ਰਾਜੀ, ਅਸੀਂ ਬਸ ਠੀਕ ਆ ਜਿੱਥੇ ਹੈਗੇ, ਠੀਕ ਆ? ਮੈਨੂੰ ਝੂਠ ਵਾਲਾ ਬੰਦਾ ਬਿਲਕੁਲ ਨਹੀਂ ਪਸੰਦ। ਉਹਨਾਂ ਕਾ ਜਿੱਥੇ ਜੌਬ ਮਿਲਦੀ ਕਰਨ, ਜਿੱਦਾਂ ਚੱਲਦਾ ਆਪਣਾ ਚਲਾ ਲੈਣ।
ਜਿਹੜੀ ਗੱਲ ਦਾ ਮੈਨੂੰ ਡਰ ਸੀ ਨਾ, ਉਹੋ ਹੀ ਹੋਇਆ। ਜੇ ਉਦੋਂ ਹੀ ਦੱਸ ਦਿੰਦੀਆਂ ਇਹਨਾਂ ਨੂੰ ਤਾਂ ਅੱਜ ਤੱਕ ਨੌਬਤ ਨਹੀਂ ਪਹੁੰਚਣੀ। ਕੀ ਕਰਾਂ ਹੁਣ ਮੈਂ? ਰੁਪਿੰਦਰ ਨੂੰ ਫੋਨ ਕਰਕੇ ਪੁੱਛਣੀ ਆ ਵੀ ਕੀ ਕਹਿੰਦੀ ਆ। ਉਹਨੂੰ ਕਹਿੰਦੀ ਵੀ ਆਪਣਾ ਹੁਣ ਆਪੇ ਨਾਂ ਲਾ, ਮੇਰਾ ਨਾ ਵਿੱਚ ਆਵੇ। ਤੇ ਡੈਡੀ ਤੇਰੇ ਮੈਂ ਛੱਡਣਾ ਨਹੀਂ ਆ, ਇੰਨਾ ਗੁੱਸੇ ਹੋਣ ਡੇ ਆ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਕੀ ਹਾਲ ਚਾਲ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਆਪਣਾ।
ਮੇਰਾ ਕੀ ਪੁੱਛਣਾ ਹੀ ਹਾਲ ਚਾਲ, ਡੈਡੀ ਤੇਰੇ ਮੇਰੇ ਦੁਆਲੇ ਹੋਏ ਈ।
ਮੰਮੀ ਉਹ ਕਿਹੜੀ ਗੱਲੋਂ?
ਉਹਨਾਂ ਨੂੰ ਪਤਾ ਲੱਗ ਗਿਆ ਈ ਉਹ ਵੀ ਲਵਲੀ ਦੇ ਉੱਥੇ ਨੌਕਰੀ ਕਰਦਾ ਹੀ ਨਹੀਂ, ਝੂਠ ਬੋਲਿਆ ਆ।
ਤੇ ਹਾਲੇ ਮਸਲਾ ਠੰਡਾ ਹੋਇਆ ਨਹੀਂ ਹੈ ਕੱਲ ਦਾ?
ਨਾ ਨਾ, ਬੜੀ ਕਲਾਸ ਲੱਗੀ ਹੈ ਮੇਰੀ, ਬੜੀ ਝਿੜਕਾਂ ਪਈਆਂ ਮੈਨੂੰ।
ਤੇ ਮੰਮੀ ਹੁਣ ਫਿਰ ਕਿੱਦਾਂ ਹੋਊਗਾ?
ਮੇਰੀ ਧੀ ਨਾ ਹੁਣ ਇਦਾਂ ਕਰ ਵੀ ਮੇਰਾ ਵਿੱਚ ਹੁਣ ਕੋਈ ਨਾਂ ਨਾ ਆਵੇ, ਇੱਥੋਂ ਦਾ ਮਸਲਾ ਨਾ ਹੁਣ ਆਪੇ ਸਾਂਭ, ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਆਣ ਕੇ ਇਹਨਾਂ ਕੋਲ ਮਾਫੀ ਮੰਗ ਲੈ ਤੇ ਫਿਰ ਵੀ ਕਿਤੇ ਨਾ ਕਿਤੇ ਨੌਕਰੀ ਦਾ।
ਮੰਮੀ ਜੀ ਆਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ ਤੁਸੀਂ?
ਉਹ ਮੇਰੀ ਧੀ ਗੱਲ ਸੁਣ, ਕਿਤੇ ਇਹਨੂੰ ਕੰਮ ਤੇ ਲਾਉਣਾ ਕਿ ਨਹੀਂ, ਕਿਤੇ ਨੌਕਰੀ ਦਾ ਕੋਈ ਹੱਲ ਕਰ ਦੇਣਗੇ।
ਅਸੀਂ ਆਪਣਾ ਮਸਲਾ ਆਪੇ ਸੁਲਝਾ ਲਓ। ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਮੈਨੂੰ ਦੱਸੋ। ਪਹਿਲਾਂ ਤੁਸੀਂ ਖੁਦ ਆਪ ਤੁਸੀਂ ਮੈਨੂੰ ਸਲਾਹਾਂ ਦਿੰਦੇ ਰਹੇ ਵੀ ਰੁਪਿੰਦਰ ਨਹੀਂ ਤੂੰ ਏਦਾਂ ਕਰ ਓਦਾਂ ਕਰ, ਤੇ ਮੈਂ ਤੁਹਾਡੇ ਕਹਿਣ ਤੇ ਓਦਾਂ ਓਦਾਂ ਮੰਮੀ ਜੀ ਕਰਦੀ ਰਹੀ, ਤੇ ਹੁਣ ਤੁਸੀਂ ਏਦਾਂ ਕਹਿੰਦੇ ਆ।
ਮੈਨੂੰ ਤੇ ਰੁਪਿੰਦਰ ਇਹ ਹੀ ਵੀ ਸਭ ਕੁਝ ਠੀਕ ਹੋ ਜਾਊਗਾ, ਪਰ ਮੈਨੂੰ ਥੋੜੀ ਪਤਾ ਸੀ ਵੀ ਇਹ ਖਲਾਰਾ ਕਿਤੇ ਇੰਨਾ ਪੈ ਜਾਊਗਾ।
ਤੇ ਪਰ ਮੰਮੀ ਜੀ ਚੱਲ ਏਦਾਂ ਹੋ ਜਾਊਗਾ, ਤੇ ਜੇ ਹੁਣ ਮੁਸੀਬਤ ਪਈ ਆ ਤੇ ਚਲੋ ਇਕੱਠੇ ਹੋ ਕੇ ਸੁਲਝਾਉਂਦੇ ਆ, ਤੇ ਤੁਸੀਂ ਤਾਂ ਹੁਣ ਸਾਥ ਛੱਡੀ ਜਾਂਦੇ ਆ।
ਮੇਰੀ ਧੀ ਗੱਲ ਸੁਣ, ਕਿਸੇ ਤਰ੍ਹਾਂ ਤੂੰ ਲਵਲੀ ਨੂੰ ਮਨਾ ਤੇ ਉਹਨੂੰ ਕਹਿ ਵੀ ਡੈਡੀ ਨੂੰ ਦੱਸ ਦਿੰਦੇ ਸਭ ਕੁਝ ਤੇ ਉਹਨਾਂ ਕੋਲ ਮਾਫੀ ਮੰਗ ਲੈਂਦੇ ਆ। ਉਹਨਾਂ ਦਾ
ਮੰਮੀ ਜੀ ਆਪ ਤੇ ਤੁਸੀਂ ਹੁਣ ਇੱਥੇ ਦੋਵੇਂ ਜਾਣੇ ਆ, ਤੇ ਮੈਂ ਹੁਣ ਇੰਨੇ ਟੱਬਰ ਦੇ ਵਿੱਚ ਮੈਂ ਦੱਸੋ ਕਿੱਦਾਂ ਗੱਲ ਕਰੂੰਗੀ? ਮੇਰੀ ਤਾਂ ਬੇਇੱਜ਼ਤੀ ਹੋ ਗਈ ਨਾ।
ਤੈਨੂੰ ਪਤਾ ਆ, ਮੇਰੀ ਧੀ ਬਣ ਕੇ ਨਾ ਇਦਾਂ ਕਰ ਵੀ ਤੂੰ ਕਿਸੇ ਤਰ੍ਹਾਂ ਕੱਢ ਕੇ ਟਾਈਮ ਤੇ ਆਓ, ਜੇ ਤੇ ਗਾਂਹ ਆਪਣੀ ਜ਼ਿੰਦਗੀ ਬਣਾਉਣੀ ਆ ਨਾ ਤੇ ਆਪਣੇ ਡੈਡੀ ਨੂੰ ਸਭ ਕੁਝ ਦੱਸ ਦੇ।
ਮੰਮੀ ਜੀ ਮੇਰੀ ਸੁਣੋ ਗੱਲ, ਫੇਰ ਵੀ ਘਰ ਦਾ ਜਵਾਈ ਭਾਈ ਆ, ਜੇ ਆ ਕੇ ਇੱਥੇ ਮਾਫੀ ਮੰਗੇ ਤਾਂ ਦੱਸੋ ਕਿੰਨੀ ਕੁ ਸੋਭਾ ਹੋਊਗੀ?
ਚਲੋ ਪਿਓ ਆ ਤੇਰਾ, ਉਹਦਾ ਵੀ ਤਾਂ ਕੋਈ ਲੱਗਦਾ, ਮਾਫੀ ਆਪੇ ਦੇ ਦੇਣਗੇ। ਹੈਂ,
ਮੰਮੀ ਜੀ ਜਵਾਈਆਂ ਭਾਈਆਂ ਕੋਲੋਂ ਮਾਫੀਆਂ ਨਹੀਂ ਮੰਗਾਈ ਦੀਆਂ, ਸਗੋਂ ਜੇ ਕੋਈ ਗੱਲ ਹੋਈ ਆ ਤਾਂ ਉਹਨੂੰ ਬਹਿ ਕੇ ਸਗੋਂ ਮਸਲਾ ਹੱਲ ਕਰੋ, ਏਦਾਂ ਕੰਮ ਚੰਗੇ ਨਹੀਂ ਗੇ ਲੱਗਦੇ ਹੈਗੇ।
ਚੱਲ ਫਿਰ ਤੂੰ ਦੱਸ ਮੈਨੂੰ ਕੀ ਕਰਾਂ ਮੈਂ ਹੁਣ, ਮੈਂ ਤਾਂ ਬੜੀ ਪਰੇਸ਼ਾਨ ਆ।
ਪਰੇਸ਼ਾਨ ਤੇ ਹੈਗੇ ਆ, ਤਾਂ ਹੁਣ ਦੱਸੋ ਕੋਈ ਸਕੀਮ ਆ? ਪਹਿਲਾਂ ਤਾਂ ਵਧੀਆ ਤੁਹਾਨੂੰ ਸਕੀਮਾਂ ਆਉਂਦੀਆਂ ਸੀ ਕਿ ਆਹ ਕਰ ਲੈ ਰੁਪਿੰਦਰ, ਆਹ ਕਰ ਲੈ ਰੁਪਿੰਦਰ।
ਮੈਨੂੰ ਨਹੀਂ ਹੁਣ ਸਮਝ ਲੱਗਣ ਡਈ, ਤੇ ਕਰ ਜੋ ਕਰਨਾ ਸੀ ਆਪੇ ਹੱਲ ਆਪਣੇ ਘਰ ਦਾ। ਹਾਂ ਹੂੰ ਹੂੰ
ਮੇਰਾ ਤਾਂ ਓਦਾਂ ਇੱਕ ਇਰਾਦਾ ਬਣਨ ਦਿਆ ਵਾ, ਅਸੀਂ ਏਦਾਂ ਕਰਨੇ ਆ, ਨਾਂ ਲਾ ਦਿੰਦੇ ਆ ਜੋਬਨਵੀਰ ਹੋਣਾ ਦਾ।
ਅੱਛਾ,
ਆਖਾਂਗੇ ਵੀ ਸਾਨੂੰ ਇਹਨਾਂ ਨੇ ਝੂਠ ਬੋਲਿਆ ਸੀ, ਸਾਨੂੰ ਨੀਗਾ ਪਤਾ ਕਿ ਮੁੰਡਾ ਨੌਕਰੀ ਕਰਦਾ ਸੀ ਕਿ ਨਹੀਂ ਕਰਦਾ, ਤੇ ਜੋ ਵੀ ਹੈਗਾ ਵਾ ਤੁਸੀਂ ਆਪੇ ਉਹਨਾਂ ਨੂੰ ਪੁੱਛ ਲਓ ਜਾ ਕੇ।
ਤੇ ਚੱਲ ਫਿਰ ਇਦਾਂ ਹੀ ਕਰ ਲਾ ਨਾ, ਹੁਣ ਵਿਚੋਲੇ ਦੇ ਵਿੱਚ ਉਹ ਹੈਗੇ ਹੀ ਆ।
ਨਾ ਇਹਦੇ ਵਿੱਚ ਲਵਲੀ ਆਉਣਗੇ, ਨਾ ਮੈਂ ਆਵਾਂਗੀ ਤੇ ਨਾ ਤੁਸੀਂ ਆਓਗੇ। ਹਾਂ ਨਾ ਅਸੀਂ ਆਖਣਾ ਵੀ ਬਸ ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਵਿੱਚ ਹੋ ਕੇ ਰਿਸ਼ਤਾ ਕਰਵਾਇਆ ਸੀ।
ਆਹੋ, ਤੇ ਫਿਰ ਇਹਨਾਂ ਨੇ ਵੀ ਝੂਠ ਬੋਲਿਆ ਹੀ ਆ।
ਠੀਕ ਹੈ ਨਾ?
ਹਾਂ, ਮੇਰੀ ਗੱਲ ਸੁਣ, ਇਹੋ ਹੀ ਕਰ, ਫਿਰ ਇਦਾਂ ਹੀ ਕਰ, ਠੀਕ ਹੈ।
ਤੇ ਗਾੜੀ ਵੇਖ ਲਓ ਜੇ ਤੁਹਾਨੂੰ ਸਹੀ ਲੱਗਦਾ। ਤੇ ਡੈਡੀ ਜੀ ਬਹੁਤੇ ਗਰਮ ਤੇ ਨਹੀਂ ਆ?
ਡੈਡੀ ਤੇਰੇ ਦਾ ਹਿਸਾਬ ਲਾ ਵੀ ਮੇਰੇ ਦੁਆਲੇ ਪੂਰੇ ਹੋਏ ਈ ਉਹ, ਕਹਿੰਦੇ ਵੀ ਮੈਂ ਰੁਪਿੰਦਰ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਮੇਰੇ ਘਰ ਨਹੀਂ ਬਣਨੀ ਚਾਹੀਦੀ।
ਮੰਮੀ ਜੀ, ਸੱਚੀ ਮੈਨੂੰ ਤੇ ਆਪ ਡਰ ਲੱਗੀ ਜਾਣ ਡਿਆ ਆ ਕਿ ਪਹਿਲਾਂ ਐਵੇਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਕਰਦਿਆਂ ਨਾ ਤੇ ਕਿੱਥੋਂ ਤੱਕ ਆਪਾਂ ਆ ਗਏ ਆ।
ਤੇ ਮੈਂ ਹੁਣ ਉਹਨਾਂ ਦੇ ਅੱਗੇ ਵੀ ਆਪਣਾ ਮਨ ਭਰਦੀ ਆਈ ਆ। ਹਾਂ, ਇਹੋ ਵੇਖਾਂ ਇੱਕ ਝੂਠ ਨੂੰ ਛਪਾਉਣ ਵਾਸਤੇ ਮੈਨੂੰ 100 ਝੂਠ ਬੋਲਣਾ ਪੈਣ ਡਿਆ।
ਉਹੋ ਹੀ ਨਾ ਮੰਮੀ ਜੀ, ਮੈਨੂੰ ਤੇ ਆਪ ਸੱਚੀ ਕੱਲ ਦਾ ਨਾ ਚਾਹ ਲੰਘਣ ਦੀ ਨਾ ਪਾਣੀ, ਕੁਛ ਨੀ, ਬਸ ਏਦਾਂ ਸਵੇਰ ਦੀ ਟੈਨਸ਼ਨ ਵਿੱਚ ਹੀ ਪਈ ਆ ਵੀ ਪਤਾ ਨੀ ਵੀ ਹੁਣ ਕੀ ਹੋਣਾ ਵਾ ਤੇ ਕੀ ਨਹੀਂ ਹੋਣਾ।
ਮੈਂ ਤਾਂ ਇਹੋ ਡਰਨ ਡਈ ਆ ਵੀ ਮੁੜ ਕੇ ਤੇਰੇ ਡੈਡੀ ਕੇ ਤੈਨੂੰ ਨਾ ਕਿਤੇ ਵੱਧ ਘੱਟ ਬੋਲਣ ਡਿਆ।
ਨਾ ਮੈਂ ਡਰਦੀ ਹਲੇ ਇਹਨਾਂ ਨੂੰ ਹੀ ਦੱਸਣ ਦੀ, ਮੈਂ ਕਿਹਾ ਜੇ ਇਹਨਾਂ ਨੂੰ ਦੱਸਤਾ ਨਾ ਤੇ ਇਹਨਾਂ ਨੇ ਵੀ ਉਸੇ ਵੇਲੇ ਭੁੜਕਣ ਲੱਗ ਪੈਣਾ ਆ। ਸੁਭਾਅ ਦਾ ਮੈਨੂੰ ਇਹਨਾਂ ਦਾ ਵੀ ਪਤਾ, ਇਹ ਵੀ ਕਾਹਲੇ ਜਿਹੇ ਪੈ ਜਾਂਦੇ ਆ ਝੱਟ ਹੀ।
ਠੀਕ ਆ। ਚੱਲ ਗੱਲ ਸੁਣ ਮੇਰੀ, ਮੈਂ ਵੇਖਾਂ ਰੋਟੀ ਪਾਣੀ ਵੱਲ, ਠੀਕ ਹੈ? ਤੂੰ ਹੁਣ ਸੋਚ ਵੀ ਕੀ ਕਰਨਾ, ਫਿਰ ਮੈਨੂੰ ਦੱਸੀ ਫੋਨ ਕਰਕੇ, ਠੀਕ ਹੈ? ਚੱਲ ਠੀਕ, ਚੰਗਾ ਫਿਰ।
ਚਲੋ ਠੀਕ ਆ ਕੋਈ, ਠੀਕ ਠੀਕ ਆ।
ਕੁੜੀ ਦਾ ਵੀ ਨਾ ਕੋਈ ਹਾਲ ਨਹੀਂ ਗਾ।
ਕੁਛ ਹਾਲ ਨਹੀਂ ਆ। ਕੀ ਕਰਾਂ, ਸੱਚੀ ਟੈਨਸ਼ਨ ਹੀ ਪੈ ਗਈ ਆ। ਜਿੰਨਾ ਸੋ ਕਹਿੰਦੇ ਸੀ ਕਿ ਚੰਗਾ ਹੋਊਗਾ, ਵਧੀਆ ਹੋ ਜਾਊਗਾ, ਤੇ ਓਨਾ ਹੀ ਸਾਡੇ ਨਾਲ ਮਾੜਾ ਹੋਣ ਡਿਆ ਆ। ਪਤਾ ਨਹੀਂ ਵੀ ਕੀ ਗੱਲ ਬਣੀ ਆ ਤੇ ਕੀ ਨਹੀਂ ਬਣੀ। ਇਹਨਾਂ ਨੂੰ ਦੱਸਦੀ ਆ ਸਾਰੀ ਗੱਲ। ਆ ਮੇਰੀ ਗੱਲ ਸੁਣਿਓ। ਹਾਂ,
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ,
ਹੂੰ।
ਪਰ ਮੈਨੂੰ ਡਰ ਜਿਹਾ ਲੱਗਣ ਡਿਆ ਦੱਸਣ ਤੋਂ। ਤੁਸੀਂ ਵੀ ਕਿਹੜਾ ਚੰਗੀ ਤਰ੍ਹਾਂ ਸੁਣਨੀ ਹੈ ਗੱਲ।
ਓਹੋ, ਕੀ ਹੋ ਗਿਆ ਵਾ? ਗੱਲ ਤੇ ਦੱਸ।
ਪਰ ਗੁੱਸਾ ਨਾ ਕਰਿਓ, ਗੁੱਸਾ ਨਾ ਕਰਿਓ।
ਗੁੱਸਾ ਕਰਨ ਵਾਲੀ ਹੋਊਗੀ ਤੇ ਫਿਰ ਗੁੱਸਾ ਵੀ ਕਰ ਲਾਂਗੇ। ਗੱਲ ਤੇ ਦੱਸ ਪਹਿਲਾਂ।
ਗੱਲ ਇਹ ਆ ਵੀ ਮੰਮੀ ਦਾ ਆਉਂਦਾ ਸੀ ਪਿੰਡੋਂ ਫੋਨ।
ਹੂੰ। ਠੀਕ ਵਾ ਉੱਦਾਂ ਸਾਰੇ?
ਉਹ ਤਾਂ ਠੀਕ ਠਾਕ ਸਾਰੇ ਵਧੀਆ ਨੇ, ਪਰ ਇੱਕ ਟੈਨਸ਼ਨ ਜਿਹੀ ਪੈ ਗਈ ਆ।
ਆਹੋ। ਕਾਹਦੀ ਟੈਨਸ਼ਨ ਪੈ ਗਈ?
ਉਹ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿੰਦੇ ਸੀ ਨਾ ਐਕਸਪੀਰੀਅੰਸ, ਉਹਦੇ ਵੱਲੋਂ ਡੈਡੀ ਜੀ ਨੂੰ ਸਾਰਾ ਪਤਾ ਲੱਗ ਗਿਆ।
ਆਹੋ।
ਡੈਡੀ ਜੀ ਨੇ ਫੋਨ ਕਰਕੇ ਪੁੱਛਿਆ ਸੀ।
ਤੇ ਫਿਰ ਕੀ ਪਤਾ ਲੱਗ ਗਿਆ? ਤੇ ਇੱਕ ਨਾ ਇੱਕ ਦਿਨ ਲੱਗਣਾ ਹੀ, ਇਹ ਚ ਟੈਨਸ਼ਨ ਲੈਣ ਵਾਲੀ ਗੱਲ ਕਾਹਦੀ ਆ?
ਤੁਸੀਂ ਕੱਲ੍ਹ ਹੀ ਸਕੂਲ ਦਾ ਨਾਂ ਦੱਸਿਆ ਸੀ।
ਮੇਰੀ ਗੱਲ ਸੁਣ, ਹੁਣ ਸਿਆਣੇ ਬਿਆਣੇ ਨੂੰ ਮੈਂ ਕੀ ਕਹਿੰਦਾ ਹੈਂ? ਹੁਣ ਮੈਂ ਤੇ ਕਿਸੇ ਨਾ ਕਿਸੇ ਦਾ ਨਾਂ ਲੈਣਾ ਸੀ।
ਤੇ ਤੁਹਾਨੂੰ ਪਤਾ ਸਹੀ ਸੀ ਕਿ ਡੈਡੀ ਜੀ ਜਿੱਥੇ ਨਹੀਂ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਸਾਰਾ ਪਤਾ ਆ, ਤੇ ਤੁਸੀਂ ਕੱਲ੍ਹ ਹੀ ਨਾਂ ਲਿਆ ਸੀ।
ਯਾਰ ਜੇ ਸਾਰਾ ਪਤਾ ਵਾ ਤੇ ਫਿਰ ਨੌਕਰੀ ਦਵਾ ਦੇ। ਐਡੇ ਕਿੱਡਾ ਕੁ ਪਹਾੜ ਡਿੱਗ ਗਿਆ ਜੇ ਪਤਾ ਲੱਗ ਗਿਆ ਉਹਨੂੰ ਤੇ। ਐਵੇਂ ਉਹ ਗੱਲ।
ਉਹ ਆਖਣ ਦੇ ਆ ਕਿ ਝੂਠ ਬੋਲ ਕੇ ਰਿਸ਼ਤਾ ਕੀਤਾ ਆ। ਕੀ ਹੋ ਗਿਆ ਦੱਸ, ਤੁਸੀਂ ਤੇ ਇਦਾਂ ਨਿੱਕੀ ਜਿਹੀ ਗੱਲ ਲੈ ਕੇ ਬੈਠੇ ਆ।
ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ, ਪਤਾ ਤੈਨੂੰ ਲੱਗਣਾ ਸੀ ਯਾਰ ਇੱਕ ਨਾ ਇੱਕ ਦਿਨ।
ਡੈਡੀ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਆ ਵੀ ਇੱਥੇ ਆ ਕੇ ਨਾ ਤੇ ਲਵਲੀ ਨੂੰ ਕਹੋਗੇ ਮੇਰੇ ਕੋਲੋਂ ਮਾਫੀ ਮੰਗੇ।
ਅੱਛਾ, ਮੈਂ ਤੇ ਕਦੀ ਘਰਦਿਆਂ ਦੇ ਅੱਗੇ ਨਹੀਂ ਝੁਕਿਆ ਤੇ ਹੁਣ ਮੈਂ ਉਹਦੇ ਕੋਲ ਮਾਫੀ ਮੰਗੂੰਗਾ?
ਤੇ ਫਿਰ ਕੀ ਹੋ ਜਾਊਗਾ ਜੇ ਮੰਗ ਲਓਗੇ ਤੇ?
ਮੈਂ ਮਾਫੀ ਮੂਫੀ ਨਹੀਂ ਉਹ ਮੰਗਣੀ, ਸਿੱਧੀ ਗੱਲ ਵਾ। ਜੇ ਤੇ ਨੌਕਰੀ ਦਵਾਉਣੀ ਆ ਠੀਕ ਆ, ਨਹੀਂ ਤੇ ਚੁੱਪ ਕਰਕੇ ਬੈਠੀ ਰਹਿ ਇੱਥੇ।
ਵੇਖੋ, ਤੁਹਾਡਾ ਕਰਕੇ ਮੈਂ ਕਿੰਨਾ ਕੁਛ ਕੀਤਾ। ਮੈਂ ਪਿੰਡ ਵੀ ਝੂਠ ਬੋਲਿਆ, ਇੱਥੇ ਵੀ ਝੂਠ ਬੋਲਦੀ ਰਹੀ, ਤੁਹਾਡੇ ਵਾਸਤੇ ਕੀਤਾ ਸੀ ਨਾ।
ਤਾਂ ਨਾ ਬੋਲਦੀ, ਮੈਂ ਕਿਹਾ ਸੀ ਬੋਲਣ ਨੂੰ?
ਤੇ ਤੁਸੀਂ ਹੁਣ ਆਹ ਮੁੱਲ ਪਾਉਂਦੇ ਆ ਮਗਰੋਂ ਆਣ ਕੇ।
ਮਾਫੀ ਮੂਫੀ ਨਹੀਂ ਮੈਂ ਮੰਗਣੀ, ਸਿੱਧੀ ਗੱਲ ਵਾ। ਹੁਣ ਕਹ ਨਹੀਂ ਦਵਾਉਣੀ ਨੌਕਰੀ ਤੇ ਨਾ ਦਵਾ।
ਤੇ ਕੀ ਹੋ ਜਾਊਗਾ ਜੇ ਮਾੜਾ ਜਿਹਾ ਹੱਥ ਜੋੜ ਕੇ ਮਾਫੀ ਮੰਗ ਲਓਗੇ ਤੇ ਸਾਰਾ ਕੰਮ ਠੀਕ ਹੋ ਜਾਣਾ ਵਾ।
ਮੇਰੀ ਗੱਲ ਸੁਣ, ਅੱਗੇ ਵੀ ਰੋਟੀ ਖਾਣ ਡਈ ਤੇ ਹੁਣ ਵੀ ਖਾਈ ਜਾਣੀ ਆ।
ਸਿਰਫ ਇੱਕ ਨਿੱਕੀ ਜਿਹੀ ਮਾਫੀ ਮੰਗਣ ਨਾਲ ਹੀ।
ਤੂੰ ਮੰਗ ਲਾ ਮੰਗਣੀ ਆ ਤੇ ਮੈਂ ਨਹੀਂ ਉਹ ਮੰਗਣੀ। ਤੂੰ ਮੈਨੂੰ ਕਹੀ ਜਾਣ ਡਈ ਆ ਵੀ ਇੰਨਾ ਕੁਛ ਕੀਤਾ ਮੈਂ ਤੇਰੇ ਵਾਸਤੇ, ਤੇ ਤੇਰੇ ਕਰਕੇ ਮੈਂ ਉਹ ਨਿੱਕੀ ਜਿਹੀ ਦੀ ਸਹੁੰ ਚੁਕਾਤੀ ਉਦੋਂ। ਹੈਂ, ਉਹ ਮੇਰੇ ਨਾਲ ਬੋਲਦੇ ਨਹੀਂ ਹੁਣ ਸਿੱਧੇ ਮੂੰਹ।
ਤੇ ਮੇਰੀ ਗੱਲ ਸੁਣੋ, ਉਹਦੇ ਵਿੱਚ ਵੀ ਤੁਹਾਡਾ ਹੀ ਫਾਇਦਾ ਵਾ, ਤੁਹਾਡੀ ਜਾਇਦਾਦ ਬਣ ਗਈ ਆ, ਮੈਂ ਕਿਤੇ ਕੁਝ ਲੈ ਨੀ ਗਾ ਜਾਣਾ ਹੈਗਾ।
ਉਹ ਕਾਹਦਾ ਫਾਇਦਾ ਹੋਇਆ ਵਾ? ਤੂੰ ਤੇ ਅੱਡੋ ਅੱਡ ਕਰਾਤੇ ਆਉਂਦਿਆਂ ਹੀ।
ਅੱਛਾ, ਮੈਂ ਕਰਵਾਤੇ ਆ।
ਕਦੀ ਕਹਿਣ ਡਈ ਉਥੋਂ ਨੌਕਰੀ ਮਿਲ ਜਾਣੀ ਆ, ਉਥੋਂ ਪੈਲੀ ਮਿਲ ਜਾਣੀ ਆ। ਹੁਣ ਨੌਕਰੀ ਵੀ ਨਹੀਂ ਮਿਲੀ ਤੇ ਪੈਲੀ ਵੀ ਨਹੀਂ ਮਿਲਣੀ ਉੱਥੋਂ, ਵੇਖ ਲਈ। ਤੂੰ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ।
ਜੇ ਤੁਹਾਡੇ ਕੰਮ ਚੰਗੇ ਹੁੰਦੇ ਨਾ ਤਾਂ ਸਭ ਕੁਝ ਠੀਕ ਹੋ ਜਾਣਾ ਸੀ, ਉਥੋਂ ਪੈਲੀ ਵੀ ਮਿਲ ਜਾਣੀ ਸੀ, ਨੌਕਰੀ ਵੀ ਮਿਲ ਜਾਣੀ ਸੀ।
ਉਹ ਚੰਗਾ ਭਲਾ ਰੋਟੀ ਟੁੱਕ ਮਿਲਣ ਡਿਆ ਸੀ ਨਾ, ਇਕੱਠੇ ਰਹੀ ਜਾਣ ਡੇ ਸੀ।
ਗਲਤੀ ਆਪਣੀ ਤੇ ਮੰਨਣੀ ਨਹੀਂ ਆ ਤੁਸੀਂ ਤੇ।
ਜੋਬਨ ਨੇ ਕਰੀ ਜਾਣਾ ਸੀ ਕੰਮ, ਰਮਾਨ ਨਾਲ ਰੋਟੀ ਖਾ ਕੇ ਤੇ ਸੌਂਇਆ ਕਰਨਾ ਸੀ। ਵੱਖੋ ਵੱਖ ਹੋ ਗਏ ਤੇ ਉਹ ਮਾਰੇ ਆ ਸਾਰੇ। ਹੁਣ ਮਾਫੀ ਮੰਗਾ ਦੇ ਉਹ।
ਉਹ ਮੇਰੀ ਗੱਲ ਸੁਣੋ, ਤੁਹਾਡਾ ਕੰਮ ਕਰਨ ਦਾ ਇਰਾਦਾ ਹੈ ਹੀ ਨਹੀਂ ਆ।
ਨਹੀਂ ਕਰਨਾ ਕੰਮ ਤੇ ਨਹੀਂ ਕਰਨਾ, ਬਸ ਠੀਕ ਆ। ਉਹਨੂੰ ਕਹ ਨੌਕਰੀਆਂ ਨੌਕਰੀ ਅਸੀਂ ਨਹੀਂ ਕਰਨੀ ਤੇ ਨਾ ਮਾਫੀ ਮੰਗਣੀ, ਕਹਿ ਦੇ ਉਹਨੂੰ ਫੋਨ ਕਰਕੇ।
ਆਹ ਚੰਗੀ ਗੱਲ ਆ ਭਲਾ, ਵੇਖੋ ਉਲਟਾ ਮੇਰੇ ਦੁਆਲੇ ਹੋਈ ਜਾਂਦੇ ਆ। ਸੱਚੀ ਮੈਂ ਇਹਨਾਂ ਦੇ ਮਗਰ ਲੱਗ ਕੇ ਨਾ ਆਪਣੀ ਜ਼ਿੰਦਗੀ ਖਰਾਬ ਕਰ ਲਈ ਆ। ਡੈਡੀ ਜੀ ਆਪਣੀ ਮਰਜ਼ੀ ਨਾਲ ਕਰਾਉਂਦੇ ਨਾ ਤੇ ਕਿੰਨੇ ਵਧੀਆ ਥਾਂ ਹੋਣਾ ਸੀ, ਹੁਣ ਮੈਂ ਉੱਦਾਂ ਸੌਖੀ ਹੋਣਾ ਸੀ। ਹੁਣ ਇੱਕ ਬੰਨੇ ਇੱਧਰ ਦੀ ਟੈਨਸ਼ਨ ਵਾ, ਦੂਜੇ ਪਾਸੇ ਉਹਨਾਂ ਦੀ ਟੈਨਸ਼ਨ ਵਾ, ਤੇ ਡੈਡੀ ਜੀ ਪੰਨੀ ਉਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ ਹਾਲੇ। ਤੇ ਪਰ ਉਹਨਾਂ ਦਾ ਗੁੱਸਾ ਜਾਇਜ਼ ਹੀ ਆ, ਕੀ ਕਰ ਸਕਦੇ ਆ। ਤੇ ਇਹ ਆ ਤੇ ਇਹ ਇੱਕ ਮੰਨਣ ਨੂੰ ਤਿਆਰ ਨਹੀਂ ਆ। ਸਿਰਫ ਇੱਕ ਮਾਫੀ ਮੰਗ ਲੈਣ ਨਾ ਤੇ ਸਾਰਾ ਹੀ ਹੱਲ ਹੋ ਜਾਣਾ ਆ, ਸਾਰੇ ਕੰਮ ਹੋ ਜਾਣੇ ਆ। ਤੇ ਪਰ ਇਹਨਾਂ ਨੂੰ ਹੁਣ ਕੌਣ ਸਮਝਾਵੇ। ਸੱਚੀ ਮੈਂ ਤੇ ਫਸ ਹੀ ਗਈ ਆ ਇੱਥੇ ਆ ਕੇ, ਮੈਂ ਹੁਣ ਕਿੱਧਰ ਜੋਗੀ, ਨਾ ਉੱਧਰ ਜੋਗੀ ਨਾ ਇੱਧਰ ਜੋਗੀ, ਸਮਝ ਨਹੀਂ ਆਉਂਦੀ ਕੁਛ। ਹੁਣ ਵੇਖਦੇ ਆ ਹੁਣ ਕੀ ਬਣਦਾ ਤੇ ਕੀ ਨਹੀਂ ਬਣਦਾ।
ਬੋਲਦੇ ਨਹੀਂ, ਕੀ ਕਰਦੇ ਜੇ?
ਹੂੰ। ਕੁਛ ਨਹੀਂ, ਥੋੜਾ ਕੰਮ ਹੀ ਡਿਆ ਸੀ ਕਰਨ।
ਅੱਛਾ ਅੱਛਾ, ਤੇ ਦੂਜਾ ਠੰਡ ਹੀ ਬੜੀ ਆ, ਕੋਈ ਕੰਮ ਕਰਨ ਨੂੰ ਤੇ ਜੀ ਨਹੀਂ ਕਰਨ ਡਿਆ।
ਉਹ ਆਹੋ, ਠੰਡ ਤੇ ਫਿਰ ਹੁਣ ਇਦਾਂ ਹੀ, ਮੈਂ ਵੀ ਸਗੋਂ ਪੈਲੀਆਂ 'ਚ ਜਾਣਾ ਸੀਗਾ।
ਅੱਛਾ।
ਜਾਇਆ ਹੀ ਨਹੀਂ ਜਾਣ ਡਿਆ।
ਮੈਂ ਨਾ ਕੰਮ ਕਰਕੇ ਤੇ ਥੋੜੇ ਜਿਹੇ ਕੱਪੜੇ ਲੈਣੇ ਸੀ ਸਟੋਰ ਚੋਂ, ਤੇ ਮੈਂ ਲਵਲੀ ਕੇ ਅੰਦਰ ਚੱਲੀ ਸੀ।
ਹੂੰ।
ਤੇ ਮੈਂ ਪਹਿਲਾਂ ਵੇਖਿਆ ਵੀ ਅੰਦਰ ਹੈ ਤੇ ਨਹੀਂ ਆ ਕੋਈ, ਤੇ ਇਹਨਾਂ ਦੀ ਆਵਾਜ਼ ਆਉਂਦੀ ਸੀ ਉੱਚੀ ਉੱਚੀ।
ਹੂੰ।
ਮੈਨੂੰ ਲੱਗਦਾ ਵਾ ਵੀ ਰੁਪਿੰਦਰ ਦੇ ਪੇਕੇ ਪਤਾ ਲੱਗ ਗਿਆ ਵਾ ਵੀ ਲਵਲੀ ਕੋਈ ਨੌਕਰੀ ਨਹੀਂ ਕਰਦਾ।
ਕਿਹਦਾ? ਅੱਛਾ।
ਡਈ ਸੀ ਉੱਚੀ ਉੱਚੀ ਕਹਿਣ ਵੀ ਤੁਸੀਂ ਕਿਉਂ ਨਹੀਂ ਦੱਸਿਆ, ਤੇ ਉਹ ਵੀ ਅੱਗੋਂ ਕਿਹੜਾ ਘੱਟ ਆ, ਉਹਨੇ ਇੱਥੇ ਕੋਈ ਕੰਮ ਨਹੀਂ ਕੀਤਾ ਤੇ ਉੱਥੇ ਵੀ ਬੈਸਣ ਡਿਆ ਸੀ। ਕਹਿੰਦਾ ਵੀ ਮੈਂ ਕਿਉਂ ਕਵਾਂ। ਤੇ ਫਿਰ ਵੱਡੀ ਗੱਲ ਪਤਾ ਕੀ ਹੋਈ ਆ, ਹੁਣ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਕਹਿੰਦੇ ਮਾਫੀ ਮੰਗੇ ਸਾਡੇ ਕੋਲ, ਤੇ ਮਾਫੀ ਇਹ ਕਿੱਥੇ ਮੰਗਦਾ?
ਨਹੀਂ ਨਹੀਂ, ਉਹਦੇ ਸਹੁਰੇ ਕਹਿੰਦੇ ਲਵਲੀ ਦੇ?
ਹੋਰ।
ਅੱਛਾ। ਨਹੀਂ ਤੇ ਜਦੋਂ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਸੀਗਾ, ਸ਼ਦਾਈ ਤੇ ਲਵਲੀ ਆ ਜਿਹੜਾ ਕਹਿੰਦਾ ਸੀ ਤੁਹਾਨੂੰ ਮੈਂ ਐਕਸਪੀਰੀਅੰਸ ਦੇ ਦਾਂ ਲੈ ਕੇ, ਇਹ ਕਰਦਾ ਉਹ ਕਰਦਾ, ਪਹਿਲਾਂ ਬਹਾਨਾ ਕੋ ਮਾਰ ਲੈਂਦਾ? ਉਦੋਂ ਸਾਨੂੰ ਵੀ ਬੁਰਿਆਂ ਬਣਾਇਆ।
ਯਾਰ ਬਹਾਨਾ ਕੀ ਮਾਰਨਾ ਸੀ, ਤੁਸੀਂ ਆਪ ਸਮਝਦਾਰ ਹੋ। ਜਿਹੜੇ ਬੰਦੇ ਨੇ ਐਕਸਪੀਰੀਅੰਸ ਹੀ ਮੰਗ ਲਿਆ ਤੇ ਉਹ ਕਿੰਨਾ ਕੁ ਭਲਾ ਚਲਾਕ ਚੁਸਤ ਹੋਊਗਾ। ਜਿਹੜਾ ਤੁਰਿਆ ਫਿਰਿਆ ਬੰਦਾ ਵਾ, ਉਹਨੂੰ ਤੇ ਸਾਰੀ ਦੁਨੀਆਦਾਰੀ ਦਾ ਪਤਾ ਵਾ ਵੀ ਕਿਹੜੀ ਚੀਜ਼ ਕਿੱਦਾਂ ਮਿਲਦੀ ਆ।
ਨਾ। ਉਹ ਇਹ ਬੰਦਾ ਸਾਡਾ ਮੂਰਖ ਵਾ।
ਨਾਲੇ ਐਕਸਪੀਰੀਅੰਸ ਕਿਉਂ ਨਾ ਦਵੇ ਕੋਈ, ਜਦੋਂ ਅਸੀਂ ਉੱਥੇ ਕੰਮ ਕੀਤਾ ਵਾ ਤੇ।
ਹਾਂ। ਪਰ ਗੱਲ ਤੇ ਇਹ ਹੈ ਨਾ ਵੀ ਉਹਨੂੰ ਨਹੀਂ ਨਾ ਦੱਸਿਆ, ਉਦਾਂ ਤਾਂ ਰੁਪਿੰਦਰ ਦੀ ਮੰਮੀ ਨੂੰ ਵੀ ਪਤਾ ਸੀ ਸਾਰੀ ਗੱਲ ਦਾ।
ਰੁਪਿੰਦਰ ਦੀ ਮੰਮੀ ਨੂੰ ਤੇ ਪਤਾ ਹੀ ਪਤਾ ਸੀ, ਪਰ ਸਭ ਤੋਂ ਵੱਧ ਰੁਪਿੰਦਰ ਤੇ ਲਵਲੀ ਗਲਤ ਨੇ, ਜਿਨ੍ਹਾਂ ਨੇ ਇੱਕ ਤੇ ਮਾਂ ਪਿਓ ਤੋਂ ਲੁਕਾ ਰੱਖਿਆ, ਇੱਕ ਇੱਧਰ ਆਉਂਦੇ ਵੱਖ ਕਰਾਤੇ, ਤੇ ਹੁਣ ਸਾਨੂੰ ਵੀ ਕਿਹੜੇ ਮੂੰਹ ਨਾਲ ਕਹਿਣਗੇ।
ਉਹ ਨਹੀਂ ਨਹੀਂ, ਅਸੀਂ ਨਹੀਂ ਹੁਣ ਕਿਸੇ ਗੱਲ ਚ ਆਉਣਾ।
ਪਰ ਮੈਨੂੰ ਸੱਚੀ ਬੜਾ ਤਰਸ ਆਉਂਦਾ ਸੀ, ਹੁਣ ਜੇ ਕੋਈ ਗੱਲਬਾਤ ਵਧੀ ਨਾ ਤੇ ਬੜੀ ਦੂਰ ਤੱਕ ਜਾਣੀ ਆ।
ਉਹ ਆਹੋ, ਹੁਣ ਜਾਂ ਤੇ ਫਿਰ ਛੁੱਟਣਗੇ, ਮਾਪੇ ਛੁੱਟਣਗੇ, ਫਿਰ ਕੀ ਕਰਨਾ ਹੁਣ? ਤੇ ਹੁਣ ਜੇ ਮੈਨੂੰ ਕਹਿਣਗੇ ਭਰਾ, ਮੈਂ ਤਾਂ ਨਹੀਂ ਕਿਸੇ ਗੱਲ ਚ ਆਉਣਾ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਭਰਾ, ਅਸੀਂ ਗੱਲ ਵਿੱਚ ਆ ਜਾਂਦੇ ਆ, ਰਿਸ਼ਤਾ ਤੁਹਾਡਾ ਕਰਾ ਦਿੰਦੇ ਆ, ਮੁੜ ਕੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਮੈਨੂੰ ਨਹੀਂ ਸਮਝ ਆਉਂਦੀ। ਤੇ ਰੁਪਿੰਦਰ ਕਹਿੰਦੀ ਸੀ ਵੀ ਜੇ ਨਿੱਕੀ ਮੋਟੀ ਗੱਲ ਹੋ ਹੀ ਜਾਂਦੀ ਹੈ ਘਰ 'ਚ, ਮੈਂ ਤੁਹਾਡੇ ਵਾਸਤੇ ਇੰਨਾ ਕੁਝ ਕੀਤਾ ਵਾ, ਤੁਸੀਂ ਇੰਨਾ ਕੁ ਕਰ ਲਓ, ਤੇ ਉਸੇ ਗੱਲ ਤੋਂ ਲਵਲੀ ਭੜਕ ਗਿਆ।
ਹੂੰ।
ਮੁੜ ਕੇ ਡਹਿ ਪਿਆ ਗੱਲਾਂ ਤਾਂ ਠਾਂ ਕਰਨ, ਮੈਂ ਕਿਉਂ ਜਾਵਾਂ, ਮੈਂ ਕਿਉਂ ਇਦਾਂ ਕਰਾਂ, ਮੈਂ ਤੇ ਕਦੀ ਘਰ ਕੰਮ ਨਹੀਂ ਕੀਤਾ। ਮੈਂ ਕਿਹਾ ਇਹ ਤੇ ਗੱਲ ਠੀਕ ਆ, ਘਰ ਤੇ ਉਹਨੇ ਕੰਮ ਕਦੀ ਨਹੀਂ ਕੀਤਾ, ਤੇ ਜੇ ਲਾ ਕੇ ਖਾਂਦੀ ਰਹਿੰਦੀ ਤੇ ਇੱਥੇ ਮਾੜੀ ਰੋਟੀ ਮਿਲਣੀ ਸੀ।
ਆਹੋ। ਤੇ ਮੇਰੀ ਗੱਲ ਸੁਣ, ਬਣਨ ਤੇ ਫਿਰ ਰੁਪਿੰਦਰ ਦਾ ਵੀ ਨਹੀਂ ਗਾ ਸਗਾ ਡਿਆ, ਤੇ ਇਹਨੇ ਕੀ ਕਰਨਾ ਗਾ?
ਬੰਨਾ ਕੀ ਹੈ ਸਕਾ, ਜਦੋਂ ਬੰਦੇ ਨੂੰ ਲਾਲਚ ਪੈ ਜੇ ਨਾ ਫਿਰ ਬੜੀ ਗਾਂਹ ਦੀ ਗੱਲ ਹੋ ਜਾਂਦੀ ਹੈ। ਹੁਣ ਉਹਨੂੰ ਉਹ ਇਹ ਹੀ ਵੀ ਉੱਥੋਂ ਨੌਕਰੀ ਵੀ ਮਿਲ ਜਾਣੀ ਆ ਤੇ ਪੈਲੀ ਵੀ ਮਿਲ ਜਾਣੀ ਆ। 2 ਕਿੱਲੇ ਪੈਲੀ ਜਾਂ 3 ਕਿੱਲੇ ਮੁਫਤ ਦੀ ਮਿਲੇ ਤੇ ਘੱਟ ਨਹੀਂ ਹੁੰਦੀ ਹੈਗੀ, ਉਹਦਾ ਠੇਕਾ ਹੀ ਨਹੀਂ ਮਾਨ ਹੁੰਦਾ ਹਨਾ, ਤੇ ਦੋ ਤੇ ਜੀ ਨੇ।
ਆਹੋ, ਗੱਲ ਤੇ ਹੈ ਵੀ ਤੇਰੀ ਸਹੀ ਆ। ਪਰ ਹੁਣ ਮਿਲਣਾ ਵੀ ਕੀ ਆ, ਜਿਹੜੇ ਹਿਸਾਬ ਨਾਲ ਤੁਸੀਂ ਦੱਸਣ ਦੇ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ, ਅਗਲੇ ਤੇ ਮੂੰਹ ਨਹੀਂ ਲਾਉਣਾ। ਤੇ ਜਿੱਦਾਂ ਦਾ ਉਹਦੇ ਪਿਓ ਦਾ ਸੁਭਾਅ ਆ, ਉਹ ਤਾਂ ਨਹੀਂ ਇਹਦੇ ਮੱਥੇ ਲੱਗਦਾ ਸਾਰੀ ਉਮਰ।
ਪਤਾ ਨਹੀਂ ਹੁਣ। ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਇੱਥੇ ਆ ਕੇ ਤਮਾਸ਼ਾ ਨਾ ਕੋਈ ਵੀ ਲੱਗੇ ਹਨਾ।
ਹੂੰ।
ਇਹ ਦੋਵੇਂ ਜੀ ਹੈ ਵੀ ਉਦਾਂ ਦੇ, ਮੁੜ ਕੇ ਇਹਨਾਂ ਨੇ ਭਾਂਡਾ ਜੇ ਸਾਡੇ ਸਿਰ ਤੇ ਕੱਲ ਨੂੰ ਭੰਨਤਾ ਨਾ, ਫਿਰ ਕੀ ਕਰਾਂਗੇ?
ਉਹ ਨਹੀਂ, ਅਸੀਂ ਤਾਂ ਕਹਿ ਦੇਣਾ ਭਰਾ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਸਾਹਮਣਾ ਤੁਹਾਨੂੰ ਮੁੜ ਕੇ ਪੈਣਾ ਆਪਣਾ ਖਿਲਾਰਾ, ਸਾਡੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ ਇਹਦੇ ਵਿੱਚ।
ਆਹੋ, ਉਦੋਂ ਆਖਰ ਵੀ ਚੜੀ ਸੀ, ਵਿਆਹ ਕਰ ਲਓ, ਵਿਆਹ ਕਰ ਲਓ।
ਆਹ ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ 'ਚ ਆਈ ਤੇ ਨਾ ਕਿਸੇ ਨਾਲ ਗੱਲ ਕਰਨੀ, ਤੇ ਹੁਣ ਨਾ ਕਿਸੇ ਨੂੰ ਦੱਸੀ ਹਾਂ ਗੱਲ, ਠੀਕ ਵਾ?
ਮੈਂ ਕਿਉਂ ਦੱਸਣੀ ਆ?
ਅਗਲਿਆਂ ਕੀ ਪਤਾ ਸਾਡੇ ਨਾਲ ਗੱਲ ਕਰਨੀ ਹੈ ਕਿ ਨਹੀਂ ਕਰਨੀ, ਕਿ ਆਪੇ ਹੀ ਸਭ ਕੁਝ ਸਾਂਭ ਲੈਣਾ ਹਨਾ। ਤੇ ਅਸੀਂ ਗੱਲ ਕਰਕੇ ਤੇ ਮੁੜ ਕੇ ਅਸੀਂ ਗੱਲ ਦੇ ਵਿੱਚ ਆ ਜਾਈਏ ਤੇ ਕੀ ਫਾਇਦਾ ਹਨਾ?
ਆਹੋ, ਇਹ ਤੇ ਹੈ। ਠੀਕ ਆ।
ਕੋਈ ਗੱਲ ਨਹੀਂ, ਤੂੰ ਕਰ ਲੈ ਕੰਮ ਤੇ ਕਿਸੇ ਨਾਲ ਨਾ ਗੱਲ ਕਰੀ।
ਠੀਕ। ਨਹੀਂ ਨਹੀਂ, ਮੈਂ ਕਿਉਂ ਕਰਨੀ ਆ?
ਆਹ।
ਨਹੀਂ ਨਹੀਂ ਭੈਣ ਜੀ, ਗੁੱਸਾ ਨਾ ਕਰੋ, ਆਵਾਂਗੇ ਕਿਸੇ ਦਿਨ। ਮੈਂ ਇਹ ਸੋਚਿਆ ਸੀ ਧੁੱਪ ਧੱਪ ਲੱਗੂਗੀ ਤੇ ਫੇਰ ਆਊਂਗੀ, ਦੋਵੇਂ ਭੈਣਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਇਹੋ ਜਿਹੀ ਠੰਡ ਵਿੱਚ ਤਾਂ ਆਉਣਾ ਜਾਣਾ ਬੜਾ ਹੀ ਮੁਸ਼ਕਲ ਵਾ। ਕੋਈ ਨਹੀਂ, ਫਿਕਰ ਨਾ ਕਰੋ, ਮੈਂ ਆਊਂ ਕਿਸੇ ਦਿਨ। ਨੌਵਾਂ ਨਾਵਾਂ ਬਿਲਕੁਲ ਸਹੀ, ਬੜੀ ਸੇਵਾ ਕਰਦੀਆਂ ਮੇਰੀ ਦੋਵੇਂ ਹੀ। ਹਾਂਜੀ। ਨਹੀਂ, ਹੋਣ ਵਾਲੀ ਵੀ ਚੰਗੀ ਆ, ਬੜਾ ਵਧੀਆ ਸੁਭਾਅ ਉਹਦਾ ਵੀ। ਆਹੋ, ਪੜ੍ਹਿਆ ਲਿਖਿਆ ਪਰਿਵਾਰ ਵਾ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬੱਚੇ ਵੀ ਉਦਾਂ ਦੇ ਹੀ ਹੁੰਦੇ ਆ। ਹਾਂ, ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਲੈ ਦੱਸ, ਗੁੱਸਾ ਕਰਨ ਡਈ ਆ ਵੀ ਆਈ ਨਹੀਂ, ਆਈ ਨਹੀਂ। ਇਹੋ ਜਿਹੀ ਠੰਡ ਵਿੱਚ ਗੇਟੋਂ ਬਾਹਰ ਜਾਣ ਨੂੰ ਜੀਅ ਨਹੀਂ ਕਰਦਾ, ਤੇ ਵਾਂਢੇ ਕਿਤੇ ਕੀ ਜਾਣਾ ਵਾ, ਆਪਣੇ ਘਰ ਜਾਈ ਲੈ ਕੇ ਬਹਿ ਜਾਈਦਾ ਆਰਾਮ ਨਾਲ ਕੰਮ ਧੰਦਾ ਕਰਕੇ। ਕਿਤੇ ਜਾ ਕੇ ਤਾਂ ਫਾਹੇ ਲੱਗਣ ਵਾਲੀ ਗੱਲ ਵਾ ਨਾ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਭੈਣ ਦਾ ਆਉਣ ਡਿਆ ਸੀ।
ਕੀ ਕਹਿੰਦੀ ਹੈ?
ਕਹਿਣ ਡਈ ਵੀ ਆਏ ਨੀ, ਕਿੰਨਾ ਚਿਰ ਹੋ ਗਿਆ। ਤੇ ਮੈਂ ਕਿਹਾ ਇਹੋ ਜਿਹੀ ਠੰਡ ਵਿੱਚ ਨਹੀਂ ਆਉਣ ਨੂੰ ਜੀ ਕਰਦਾ, ਕੋਈ ਨੀ ਧੁੱਪਾਂ ਲੱਗਣਗੀਆਂ ਫਿਰ ਆਵਾਂਗੇ।
ਅੱਛਾ ਅੱਛਾ। ਉਹ ਮੇਰੀ ਗੱਲ ਸੁਣ, ਕੱਲ ਜਿਹੜੇ ਪ੍ਰਾਹੁਣੇ ਆਏ ਸੀ ਤੇ ਉਹ ਕੋਈ ਦੱਸ ਕੇ ਨਹੀਂ ਗਏ?
ਹਾਂਜੀ। ਦੱਸਣਾ ਉਹਨਾਂ ਨੇ ਕੀ ਆ, ਮੇਰੇ ਨਾਲ ਨਾ ਲਵਲੀ ਨੇ ਗੱਲ ਕੀਤੀ ਤੇ ਨਾ ਰੁਪਿੰਦਰ ਨੇ ਗੱਲ ਕੀਤੀ ਆ। ਤੇ ਉਦਾਂ ਨਾ ਰੁਪਿੰਦਰ ਮੈਨੂੰ ਉਖੜੀ ਉਖੜੀ ਜਿਹੀ ਲੱਗਣ ਡਈ ਆ, ਨਹੀਂ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਬੜੀ ਵਧੀਆ ਸੀ, ਇਹ ਭੱਜੀ ਫਿਰਨ ਡਈ ਸੀ। ਜਦੋਂ ਦੇ ਉਹ ਗਏ ਆ ਨਾ, ਉਹੋ ਜਿਹੀ ਨਾ ਮੇਰੇ ਲਾਗੇ ਹੀ ਆਈ ਆ, ਨਾ ਕੋਈ ਗੱਲਬਾਤ ਹੀ ਕੀਤੀ ਆ, ਤੇ ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਕੀ ਗੱਲ ਵਾ।
ਤੇ ਜਿੰਨਾ ਚਿਰ ਰਮਨ ਦੱਸੂ ਨਾ, ਉਹਦਾ ਹੱਲ ਕਿੱਦਾਂ ਹੋਊਗਾ?
ਚਲੋ ਤੁਸੀਂ ਤਾਂ ਉਹਦੇ ਸਹੁਰੇ ਲਾਗੇ ਬੈਠੇ ਸੀ ਤੇ ਕੀ ਗੱਲਾਂ ਕਰਦੇ ਸੀ?
ਉਹ ਮੈਂ ਤੇ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਵੇਖੋ ਤੁਸੀਂ ਇਹਦੀ ਕਿਤੇ ਨੌਕਰੀ ਬਾਰੇ ਵੀ ਇਹ ਹੁਣ ਪ੍ਰਾਈਵੇਟ ਕਿਤੇ ਲੱਗਾ ਵਾ ਤੇ ਉੱਥੇ ਥੋੜ੍ਹੇ ਪੈਸੇ ਮਿਲਦੇ ਆ ਇਹਨੂੰ ਤੇ ਗੁਜ਼ਾਰਾ ਨਹੀਂ ਚੱਲਦਾ।
ਹਾਂ। ਅੱਛਾ।
ਕਹਿੰਦੇ ਕੋਈ ਗੱਲ ਨਹੀਂ ਭਾਜੀ, ਸਾਨੂੰ ਐਕਸਪੀਰੀਅੰਸ ਜਿੱਥੇ ਨੌਕਰੀ ਕਰਦਾ ਉੱਥੋਂ ਲੈ ਕੇ ਤੇ ਫਿਰ ਕਰਾ ਦਿੰਦੇ ਇਹਦਾ ਕੰਮ।
ਹਾਂ। ਹਾਏ ਹਾਏ, ਉਹ ਕਿੱਥੋਂ ਲੈ ਕੇ ਦੇਣਾ ਜੇ, ਨੌਕਰੀ ਤਾਂ ਕੋਈ ਕਰਦਾ ਹੀ ਨਹੀਂਗਾ, ਬੋਲਿਆ ਤੇ ਆਪਾਂ ਝੂਠ ਵਾ। ਤੇ ਜਾਂ ਫਿਰ ਏਦਾਂ ਕਰੋ, ਥੋੜਾ ਬਹੁਤਾ ਪੈਸਾ ਧੇਲਾ ਦੇ ਕੇ ਨਾ ਝੂਠਾ ਹੀ ਬਣਵਾ ਲਓ ਫਿਰ, ਹੋਰ ਕੀ ਕਰਨਾ ਵਾ ਹੁਣ। ਇਹਦਾ ਨਖੱਤੇ ਦਾ ਨਾ ਸਹੁਰਿਆਂ ਵੱਲੋਂ ਵੀ ਨਹੀਂ ਤੇ ਨਹੀਂ ਇਸਤੇਮਾਲ ਹੋਣਾ, ਉਹਨਾਂ ਨੇ ਕਹਿਣਾ ਇਹ ਝੂਠਾ ਵਾ।
ਤੇ ਰਮਨ ਝੂਠ ਬੋਲਣਾ ਹੀ ਕਿਉਂ ਸੀ ਇਹਨੇ? ਜਦੋਂ ਇਹ ਨਹੀਂ ਨੌਕਰੀ ਕਰਦਾ ਤਾਂ ਕਹਿੰਦਾ ਵੀ ਮੈਂ ਡੈਡੀ ਨਹੀਂ ਕਿਤੇ ਨੌਕਰੀ ਕਰਦਾ।
ਉਹਨਾਂ ਦਾ ਵਿਆਹ ਹੀ ਇਸੇ ਚੱਕਰ 'ਚ ਕਰਵਾਇਆ ਸੀ, ਉਹਨਾਂ ਨੂੰ ਇਹ ਦੱਸਿਆ ਸੀ ਵੀ ਨੌਕਰੀ ਕਰਦਾ ਵਾ, ਤੇ ਜੇ ਇਹ ਦੱਸਦਾ ਵੀ ਨੌਕਰੀ ਨਹੀਂ ਕਰਦਾ ਤਾਂ ਉਹਨਾਂ ਨੇ ਕਿੱਥੇ ਕੁੜੀ ਦਾ ਰਿਸ਼ਤਾ ਇੱਥੇ ਕਰਨਾ ਸੀ ਸਾਡੇ ਘਰ। ਉਹ ਕੋਈ ਗੱਲ ਨਹੀਂ, ਅੱਜ ਕੱਲ੍ਹ 4-5 ਹਜ਼ਾਰ ਦੇ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਣਵਾ ਲਈਦਾ ਵਾ, ਕਿਸੇ ਨਾਲ ਕਰੋ ਹਾਂ ਗੱਲ ਤੁਸੀਂ।
ਚੱਲ ਫਿਰ ਮੈਂ ਕਰਦਾ, ਪਹਿਲਾਂ ਇਹਨੂੰ ਤਾਂ ਪੁੱਛਾਂ ਕੀ ਕਹਿੰਦਾ ਇਹ।
ਚੱਲ ਪੁੱਛੋ ਹਾਂ ਕੀ ਕਹਿੰਦਾ ਵਾ, ਤੇ ਹੌਲੀ ਨਾਲ ਗੱਲ ਕਰਿਓ, ਹੁਣ ਦਬਕੇ ਨਾ ਮਾਰਨ ਡੈ ਪਿਓ ਉਹਨੂੰ।
ਉਹ ਮੈਨੂੰ ਇਹ ਆ ਨਾ ਮੁੜ ਕੇ ਕਹੇ ਨਾ ਵੀ ਇਹ ਤੇ ਮੇਰੇ ਡੈਡੀ ਨੇ ਬਣਾ ਲੈਣਾ ਸੀ, ਸਹੁਰੇ ਨਹੀਂ।
ਚੱਲ ਜੇ ਕਹੂਗਾ ਤਾਂ ਕੋਈ ਗੱਲ ਨਹੀਂ, ਅਸੀਂ ਕਿਹੜੇ ਤੇ ਦੋਖੀ ਆ, ਸਹੁਰਾ ਬਣਾ ਲੇ, ਅਸੀਂ ਵਿੱਚੋਂ ਲੈਣਾ ਕੁਝ।
ਚੱਲ ਮੈਂ ਕਰਦਾ ਇਹਦੇ ਨਾਲ ਗੱਲ, ਕੀ ਕਹਿੰਦਾ ਇਹ।
ਚੱਲ ਕਰ ਲਓ, ਮੈਨੂੰ ਤਾਂ ਫਿਕਰ ਜਿਹਾ ਪਿਆ, ਮੈਨੂੰ ਲੱਗਦਾ ਇਹਦੀ ਗੱਲ ਬਣਨੀ ਨੀ ਗੀ, ਇਹਨੇ ਨਾ ਉੱਧਰ ਜੋਗੇ ਰਹਿਣਾ ਤੇ ਨਾ ਉੱਧਰ ਜੋਗੇ।
ਚੱਲ ਜੇ ਨੌਕਰੀ ਨਾ ਮਿਲੂ ਤੇ ਪੈਲੀ ਤੇ ਕੋਈ ਆਉਣੀ ਆ ਇਹਨੂੰ 3 ਕਿੱਲੇ।
ਕੀ ਪਤਾ ਪੈਲੀ ਵੀ ਉਹਨਾਂ ਦੇਣੀ ਆ ਕਿ ਨਹੀਂ ਦੇਣੀ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਜੀ। ਪੁੱਤ ਦੇ ਹੁੰਦਿਆਂ ਧੀ ਨੂੰ ਕੋਈ ਪੈਲੀ ਦਿੰਦਾ ਵਾ?
ਦੇਣੀ। ਰਮਨ 2 ਕਿੱਲੇ ਉਹਦੇ ਨਾਮ ਆ ਤੇ ਕਹਿੰਦੀ ਕਿੱਲਾ ਮੈਨੂੰ ਉਦਾਂ ਆ ਜਾਣਾ ਵਾ।
ਚੱਲ ਕੋਈ ਨਹੀਂ।
3 ਕਿੱਲੇ ਉੱਥੋਂ ਆ ਜਾਣੇ, 2 ਕਿੱਲੇ ਨਹੀਂ ਇੱਥੋਂ ਆ ਗਏ, 5 ਕਿੱਲੇ ਤੇ ਇਹਦੀ ਪੈਲੀ ਬਣ ਗਈ।
ਤੇਲ ਵੇਖੋ, ਤੇਲ ਦੀ ਧਾਰ ਵੇਖੋ, ਗਾੜੀ ਗਾੜੀ ਵੇਖੋ ਵੀ ਕੀ ਬਣਦਾ ਵਾ। ਇਹ ਤੁਸੀਂ ਆਪਣੇ ਕੋਲੋਂ ਅੰਦਾਜ਼ੇ ਲਾਈ ਜਾਣ ਡਏ ਆ ਨਾ, ਜਿਹੜਾ ਨੌਕਰੀ ਦਾ ਕੰਮ ਪਹਿਲਾਂ ਉਹ ਤੇ ਹੱਲ ਕਰੀਏ, ਪੈਲੀ ਦੀ ਗੱਲ ਤੇ ਬਾਅਦ ਵਿੱਚ ਵਾ।
ਨੌਕਰੀ ਦਾ ਹੱਲ ਫਿਰ ਪੁੱਛਦਾ ਮੈਂ ਕਿਸ ਨੂੰ।
ਚਲੋ ਪੁੱਛ ਲਓ ਤੁਸੀਂ, ਪੁੱਛ ਲਓ।
ਹੈਂ, ਚੱਲ ਨਾਲੇ ਇਹਦੇ ਨਾਲ ਵੀ ਗੱਲ ਕਰਨਾ ਕੀ ਕਹਿੰਦਾ ਇਹ।
ਵੇਖੋ ਹਾਂ ਜੇ ਕਿਤੇ ਇੱਥੇ ਹੈਗਾ ਵਾ ਨਾ ਤੇ ਇਹਨੂੰ ਮਾਰੋ, ਹਵੇਲੀ ਵੱਲ ਲੈ ਜਾਓ, ਉੱਥੇ ਜਾ ਕੇ ਹੌਲੀ ਨਾਲ ਗੱਲ ਕਰਿਓ ਇਹਦੇ ਨਾਲ।
ਚੱਲ ਮੈਂ ਉੱਥੇ ਕਰਦਾ ਗੱਲ ਇਹਨੂੰ ਫੜ ਕੇ।
ਇਹ ਤਾਂ ਮੈਨੂੰ ਲੱਗਦਾ ਸਿਆਪਾ ਹੀ ਪੈ ਗਿਆ ਵਾ, ਉਹਦੇ ਸਹੁਰੇ ਨੇ ਵੀ ਗਲੋਂ ਹੀ ਲਾਇਆ ਹੋਣਾ ਵਾ, ਉਹਨੂੰ ਪਤਾ ਹੋਣਾ ਵੀ ਨੌਕਰੀ ਤੇ ਕਰਦਾ ਨਹੀਂਗਾ।
ਮਾਫੀ ਜਾਂਦੀ ਮੰਗ ਇਹ। ਹੱਦ ਹੋ ਗਈ ਆ ਦੱਸ, ਮੈਂ ਤੇ ਕਦੀ ਘਰਦਿਆਂ ਕੋਲ ਮਾਫੀ ਨਹੀਂ ਮੰਗੀ ਤੇ ਉਹਦੇ ਕੋਲ ਮਾਫੀ ਮੰਗਣੀ ਆ ਜਾ ਕੇ। ਮਾਫੀ ਮੰਗ ਲਓ, ਨਹੀਂ ਦਵਾਉਣੀ ਨੌਕਰੀ ਤਾਂ ਨਾ ਦਵਾਵੇ, ਮੈਂ ਅੱਗੇ ਉਹਦੀ ਨੌਕਰੀ ਤੇ ਬੈਠਾ।
ਲਵਲੀ, ਕਿੱਥੇ ਚੱਲਿਆ ਵਾ?
ਉਹ ਮੈਂ ਸ਼ਹਿਰ ਚੱਲਿਆ ਸੀ ਡੈਡੀ।
ਕੰਮ ਹੀ ਕੋਈ?
ਉਹ ਆਹੋ, ਮੁੰਡੇ ਨਾਲ ਕੰਮ ਸੀ ਤੇ ਉਹਦੇ ਨਾਲ ਚੱਲਿਆ ਸੀ ਮਾੜਾ ਜਿਹਾ।
ਉਹ ਮੇਰੀ ਗੱਲ ਸੁਣ, ਕੱਲ ਤੇਰਾ ਸਹੁਰਾ ਸਾਹਿਬ ਕਹਿਣ ਡੇ ਸੀ ਵੀ ਐਕਸਪੀਰੀਅੰਸ ਜੇ ਹੋਏ ਮੁੰਡੇ ਕੋਲ ਤਾਂ ਮੈਂ ਨੌਕਰੀ ਦਵਾ ਦਿੰਦਾ, ਤੇ ਜੇ ਤੇਰੇ ਕੋਲ ਹੈ ਨਹੀਂ ਨਾ ਤੇ ਤੂੰ ਮੇਰੇ ਕੋਲ ਰੁਪਿਆ 5000 ਲੈ ਲਾ ਤੇ ਤੂੰ ਐਕਸਪੀਰੀਅੰਸ ਬਣਾ ਲਾ।
ਉਹ ਡੈਡੀ, ਇਦਾਂ ਐਕਸਪੀਰੀਅੰਸ ਥੋੜੇ ਬਣਦੇ ਆ, ਉਹ ਬੜੀ ਕਾਰਵਾਈ ਕਰਨੀ ਪੈਂਦੀ ਆ ਹੁਣ। ਉਹ ਨਾਲੇ ਕੋਈ ਨਹੀਂ, ਨੌਕਰੀ ਅਸੀਂ ਆਪਣੇ ਦਮ ਤੇ ਲੱਭ ਲਾਂਗੇ, ਅਸੀਂ ਕਿਸੇ ਦੇ ਸਿਰ ਤੇ ਥੋੜਾ ਉੱਡਣਾ ਵਾ।
ਉਹ
ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਅਸੀਂ ਤੇ ਹੁਣ ਝੂਠ ਮਾਰਿਆ ਸੀ ਵੀ ਮੁੰਡਾ ਨੌਕਰੀ ਕਰਦਾ, ਹੁਣ ਉਹਨੂੰ ਇਹ ਥੋੜਾ ਦੱਸਣਾ ਵਾ ਵੀ ਨੌਕਰੀ ਕਰਦਾ ਹੀ ਨਹੀਂ।
ਉਹ ਜੇ ਹੁਣ ਪਤਾ ਲੱਗ ਵੀ ਜਾਊਗਾ ਤੇ ਹੁਣ ਕੀ ਹੋਣਾ? ਕੋਈ ਗੱਲਬਾਤ ਨਹੀਂ ਹੋਣੀ, ਟੈਨਸ਼ਨ ਨਾ ਲਓ ਤੁਸੀਂ।
ਉਹ ਮੈਨੂੰ ਇਹ ਆ ਵੀ ਬਹੁਤਾ ਰੌਲਾ ਪਾਉਣ ਤੋਂ ਪਹਿਲਾਂ ਜੇ 10,000 ਰੁਪਇਆ ਦੇ ਕੇ ਕੰਮ ਬਣ ਜੇ ਐਕਸਪੀਰੀਅੰਸ ਤੇ ਬਣਾ ਲਈਏ।
ਵੇਖ ਲਓ, ਜੇ ਕੋਈ ਬੰਦਾ ਹੈਗਾ ਵਾ ਬਣਦਾ ਤੇ ਬਣਾ ਲਓ ਤੁਸੀਂ।
ਤੂੰ ਹਾਂ ਕਰੇਂਗਾ ਤੇ ਫੇਰ ਹੀ ਮੈਂ ਬਣਾਉਣਾ, ਮੈਂ ਇਦਾਂ ਕਿੱਦਾਂ ਬਣਾ?
ਉਹ ਹਾਂ ਕੀ ਕਰਨੀ, ਮੈਂ ਤਾਂ ਕਹਿੰਦਾ ਵਾ ਆਪ ਹੀ ਲੱਭ ਲੈਂਦੇ ਆ ਕਿਤੇ, ਐਵੇਂ ਉਹਦੀਆਂ ਗੱਲਾਂ ਥੱਲੇ ਆਉਣਾ ਮੁੜ ਕੇ ਫੇਰ ਸਾਰੀ ਉਮਰ ਦੇ ਮਿਹਣੇ ਵੀ ਮੈਂ ਤੈਨੂੰ ਨੌਕਰੀ ਦਵਾਈ ਸੀ।
ਉਹ ਮੇਰੀ ਗੱਲ ਸੁਣ, ਹੁਣ ਰੁਪਿੰਦਰ ਨੇ ਵੀ ਇਹ ਕਹਿਣਾ ਵੀ ਮੇਰਾ ਪਿਓ ਨੌਕਰੀ ਦਵਾਉਂਦਾ ਸੀ ਤੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਬਣਿਆ।
ਉਹ ਨਹੀਂ ਕਹਿੰਦੀ ਇੰਨੀ ਗੱਲ, ਤੁਸੀਂ ਕਾਹਲੀ ਟੈਨਸ਼ਨ ਲੈਣ ਡੇ ਜੀ? ਕੁਛ ਨਹੀਂ ਹੋਣਾ।
ਉਹ ਮੈਂ ਤਾਂ ਹੀ ਕਹਿਣ ਡਿਆ ਵਾਂ ਵੀ ਜੇ ਆਖੇ ਤੇ ਬਣਾ ਲਈਏ।
ਯਾਰ ਜੇ ਤੇ ਡੈਡੀ ਉਹਨੇ ਦਵਾਉਣੀ ਹੋਊਗੀ ਨਾ ਤੇ ਆਪੇ ਦਵਾ ਦੂਗਾ।
ਹਾਂ।
ਉਦਾਂ ਕਹਿੰਦਾ ਮੇਰੀ ਚੱਲਦੀ ਬੜੀ ਆਊਂਗਾ ਜਾਊਂ, ਤੇ ਐਕਸਪੀਰੀਅੰਸ ਆਪਣੇ ਕੋਲੋਂ ਨਹੀਂ ਬਣਾ ਸਕਦਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਤੇ ਕੀ ਪਤਾ ਉਹਨੇ ਝੂਠ ਹੀ ਨਹੀਂ ਮਾਰਿਆ, ਚਲਦੀ ਚੁਲਦੀ ਕਿੱਥੇ ਉਹਦੀ।
ਆਹੋ, ਐਵੇਂ ਕਿਸੇ ਦੇ ਥੱਲੇ ਲੱਗਿਆ। ਉਹ ਚੱਲ ਨਾ ਚੱਲਦੀ ਹੋਊਗੀ ਤੇ ਕੋਈ ਨਹੀਂ ਲੱਭ ਲੈਂਦੇ ਆ, ਨੌਕਰੀਆਂ ਥੋੜੀਆਂ ਵਾ, ਮਿਲ ਜਾਣੀ ਆ ਕੋਈ ਨਹੀਂ, ਬਹੁਤੀ ਨਹੀਂ ਤੇ 10,000 ਤੇ ਮਿਲੂਗੀ ਕਿਤੇ ਨਾ ਕਿਤੇ।
ਤੇ ਫਿਰ ਰਹਿੰਦੀ ਆ ਹੁਣ।
ਆ ਰਹਿਣ ਦੋ ਕੋਈ ਨਹੀਂ, ਜੇ ਦਵਾਊਗਾ ਠੀਕ ਆ, ਨਹੀਂ ਤੇ ਫਿਰ ਵੇਖੀ ਜਾਊ।
ਹੁਣ ਤੂੰ ਹੀ ਜਵਾਬ ਦੇਵੇਂਗਾ ਫਿਰ ਉਹਨੂੰ।
ਕੋਈ ਨਹੀਂ ਦੇ ਦਾਂਗੇ, ਆਓ ਚੱਲੀਏ ਤੁਸੀਂ।
ਆਹ ਚੱਲ।
ਨੌਕਰੀ ਉਹਨੇ ਸਵਾਹ ਦਵਾਉਣੀ।